ਮੇਰਾ ਵਾਰਡ ਨੰਬਰ ਹੈ 85 ਤੇ ਨਾਮ ਹੈ ਮੇਰਾ ਸੋਨਫ ਦੀਪਕ ਮਾਕਨ।
ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ ਸ਼ਹਿਰ ਦੇ ਵਿੱਚ ਜਾ ਕੇ?
ਬਹੁਤ ਹੀ, ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਜਿੱਥੇ ਜਾ ਰਹੀ ਹਾਂ, ਕਿਉਂਕਿ ਮੈਂ ਤਾਂ ਇਸ ਵਾਰਡ ਦੀ ਧੀ ਹਾਂ ਔਰ ਇਸੇ ਵਾਰਡ ਦੀ ਨੂੰਹ ਹਾਂ। ਮੇਰਾ ਇੱਥੇ ਹੀ ਘਰ ਹੈ ਪੇਕਿਆਂ ਦਾ, ਇੱਥੇ ਹੀ ਸਹੁਰਿਆਂ ਦਾ ਵੈ। ਨਵਾਂ ਵੀ ਅਸੀਂ ਜਿਹੜਾ ਉਸਾਰੂ ਕੀਤੇ ਆਪਣਾ ਘਰ, ਉਹ ਵੀ ਇੱਥੇ ਹੀ ਬਣਾਇਆ। ਇਸ ਕਰਕੇ ਜਿੱਥੇ ਵੀ ਜਾ ਰਹੀ ਹਾਂ, ਹਰ ਕੋਈ ਕਹਿ ਰਿਹਾ ਤੂੰ ਮੇਰੀ ਧੀ ਹੈ, ਅਸੀਂ ਵੋਟ ਤਾਂ ਤੈਨੂੰ ਧੀ ਕਰਕੇ ਪਾਉਣੀ ਹੈ ਵੋਟ, ਤੇਰੀ ਨੂੰਹ ਕਰਕੇ ਵੋਟ ਪਾਉਣੀ ਹੈ। ਇਸ ਕਰਕੇ ਬਹੁਤ ਹੀ ਪਿਆਰ ਮਿਲ ਰਿਹਾ ਲੋਕਾਂ ਦਾ। ਲੋਕ, ਲੇਡੀਜ਼ ਆਪ ਆ ਆ ਕੇ ਮਿਲ ਰਹੀ ਕਿ ਤੂੰ ਸਾਡੀ ਧੀ ਆ, ਅਸੀਂ ਤੈਨੂੰ ਹੀ ਜਿਤਾਉਣਾ।
ਤੁਹਾਡੇ ਪਾਪਾ ਨੇ ਦੋ ਦੋ ਵਾਰੀ ਕੌਂਸਲਰ ਰਹਿ ਚੁੱਕੇ ਇੱਥੇ ਇਲਾਕੇ ਦੇ, ਅੱਗੇ ਵਿਕਾਸ ਦੇ ਕੰਮ ਉਹਨਾਂ ਦੇ ਪੈਰਾਂ ਤੇ ਚੱਲ, ਉਹਨਾਂ ਦੇ ਕਦਮਾਂ ਤੇ ਚੱਲੂਗੇ ਤੁਸੀਂ?
ਮੇਰੇ ਪਾਪਾ, ਬਿਲਕੁਲ, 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 ਉਹਨਾਂ ਤੋਂ ਡਬਲ ਚੱਲਣਗੇ, ਕਿਉਂਕਿ ਹੁਣ ਆਪਾਂ ਇੱਕ ਨਹੀਂ, ਆਪਾਂ ਦੋ ਆ, ਇੱਕ ਤੇ ਇੱਕ 11 ਹੋ ਗਏ ਅਸੀਂ। ਹੁਣ ਜਿਹੜਾ ਕੰਮ ਚੱਲੇਗਾ ਉਹ ਆਪਣਾ ਡਬਲ ਸਪੀਡ ਤੋਂ ਵੀ ਲੈ ਕੇ ਟ੍ਰਿਪਲ ਤੋਂ ਵੀ ਚੱਲੇਗਾ ਪੂਰਾ। ਪਹਿਲਾਂ ਵੀ ਅਸੀਂ 2.5 ਸਾਲ ਹੋ ਗਿਆ ਮੇਰਾ ਇਹ ਦਫ਼ਤਰ ਖੁੱਲ੍ਹਿਆ ਤੇ ਐਟ ਪ੍ਰੈਜ਼ੈਂਟ ਮੈਂ ਸਾਰੇ ਕੰਮ ਕਰਦੀ ਹਾਂ। ਸਾਰੇ ਫੋਰਮ ਪੈਨਸ਼ਨਾਂ ਦੇ ਕੀ, ਆਧਾਰ ਕਾਰਡ, ਸਾਰਾ ਇੱਥੋਂ ਦੀ ਅਸੀਂ ਅੰਕਲ ਤੋਂ ਸਾਈਨ ਕਰਵਾ ਕੇ, ਐਮਐਲਏ ਅੰਕਲ ਤੋਂ, ਫਿਰ ਲੋਕਾਂ ਨੂੰ ਅੱਗੇ ਦੇਈਦੇ ਆ ਕਿ ਤੁਹਾਡਾ ਕੰਮ ਹੋ ਚੁੱਕਿਆ ਵਾ। ਔਰ ਇਹ ਅੱਜ ਦੀ ਨਹੀਂ, 2.5 ਸਾਲਾਂ ਤੋਂ ਦਫ਼ਤਰ ਖੁੱਲ੍ਹਾ ਹੈ ਤੇ ਜਿਹਨੂੰ ਮਰਜ਼ੀ ਪੁੱਛ ਲਓ, ਹਰ ਰੋਜ਼ ਖੁੱਲ੍ਹਦਾ ਦਫ਼ਤਰ। ਇਹਦੇ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਚਲਾਉਣ 'ਚ ਦਫ਼ਤਰ।
ਲੱਗਦਾ ਲੋਕੀ ਵੋਟਾਂ ਪਾਉਣਗੇ ਤੁਹਾਨੂੰ?
ਵੋਟਾਂ ਤਾਂ ਭਰ ਭਰ ਕੇ ਮਿਲਣਗੀਆਂ, ਉਹਦੇ ਤਾਂ ਕੋਈ ਸ਼ੱਕ ਹੀ ਹੈ ਨਹੀਂ, ਨੋ ਡਾਊਟਸ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਹੀ ਹੈ, ਜੰਮਪਲ ਹੀ ਇੱਥੋਂ ਦਾ ਵੈ। ਜੇ ਇੱਥੋਂ ਦੇ ਲੋਕ ਨਾ ਸਾਨੂੰ ਪਿਆਰ ਕਰਨ ਤਾਂ ਫਿਰ ਉਹ ਆਪਾਂ ਕਹਿ ਹੀ ਨਹੀਂ ਸਕਦੇ। ਇੰਨਾ ਕੁ ਪਿਆਰ ਮਿਲ ਰਿਹਾ, ਸ਼ੁਰੂ ਤੋਂ ਲੋਕਾਂ 'ਚ ਵਿਚਰ ਰਹੇ ਹਾਂ, ਸ਼ੁਰੂ ਤੋਂ ਲੋਕਾਂ ਨੂੰ ਮੇਰਾ ਵਿਹਾਰ ਵੀ ਪਤਾ ਵਾ ਕਿ ਮੈਂ ਕਿੱਦਾਂ ਡੀਲ ਕਰਦੀ ਹਾਂ ਲੋਕਾਂ ਨੂੰ। ਔਰ ਸਾਰੀਆਂ ਭੈਣਾਂ ਮੈਂ ਆਪਣੀਆਂ ਮਾਵਾਂ ਮੈਂ ਸਭ ਇੱਕੋ ਜਿਹੀਆਂ, ਸਾਰੇ ਕਹਿੰਦੇ ਤੈਨੂੰ ਪਾਇਆ।
2 ਦਿਨ ਰਹਿ ਗਏ ਹੁਣ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਦੇਖੋ?
ਮਾਹੌਲ ਤਾਂ ਦੇਖੋ, ਜਦੋਂ ਦਾ ਇਲੈਕਸ਼ਨ ਡਿਕਲੇਅਰ ਹੋਏ ਆ ਉਦੋਂ ਦਾ ਹੀ ਦਿਲਾਂ ਦੀ ਧੜਕਣਾਂ ਵਧੀਆਂ ਹੋਈਆਂ ਵਾ ਤੇ ਲੋਕਾਂ ਦਾ ਸਾਥ ਪੂਰਾ ਮਿਲ ਰਿਹਾ ਜਿਹਨੂੰ ਕਹਿੰਦੇ ਨਾ। ਇਸ ਕਰਕੇ 2 ਦਿਨ ਰਹਿ ਗਏ, ਪੂਰੀ ਤਿਆਰੀ ਖਿੱਚੀ ਪਈ ਹੈ ਕਿ ਕਿੱਦਾਂ ਆਪਾਂ ਸਾਰੇ ਕੰਮ ਕਰਨੇ ਆ ਤੇ ਉਸ ਤੋਂ ਬਾਅਦ ਵੀ ਸਾਰੇ ਜਿਹੜੇ ਕੰਮ ਆ ਉਹ ਵੀ ਕਿੱਦਾਂ ਆਪਾਂ ਸਾਰਿਆਂ ਦੀ ਸੁਣਨੀ ਹੈ, ਸੁਣਵਾਈ ਹੋਣੀ ਇਸ ਦਫ਼ਤਰ ਵਿੱਚ।
ਵੋਟਰ ਨੂੰ ਕੀ ਅਪੀਲ ਕਰਨਾ ਚਾਹੋਗੇ ਲਾਸਟ?
ਵੋਟਰ ਨੂੰ ਇਹੀ ਅਪੀਲ ਹੈ ਕਿ ਮੈਂ ਤੁਹਾਡੀ ਆਪਣੀ ਧੀ ਹਾਂ। ਮੈਂ 10 ਸਾਲ ਪਹਿਲਾਂ ਮੇਰੇ ਪਾਪਾ ਨੇ ਕੰਮ ਕਰਵਾਏ ਆ ਔਰ ਬਹੁਤ ਹੀ ਵਧੀਆ ਕੰਮ ਕਰਵਾਇਆ। ਉਦੋਂ ਦੀ ਸੜਕਾਂ ਬਣੀਆਂ ਹੋਈਆਂ, ਹੁਣ ਅਸੀਂ ਸੜਕਾਂ ਦੁਬਾਰਾ ਬਣ ਰਹੀਆਂ ਸਾਰੀਆਂ, ਸੀਵਰੇਜ ਸਭ ਕੁਝ ਹੁਣ ਹੋ ਰਿਹਾ ਦੁਬਾਰਾ ਇੱਥੇ। ਔਰ ਇਸ ਕਰਕੇ ਇੱਕ ਮੌਕਾ ਮੈਨੂੰ ਵੀ ਦੇਵੋ, ਕਿਉਂਕਿ ਐਜ਼ ਅ ਯੂਥ ਮੈਂ ਵੀ ਤੁਹਾਡੇ ਕੰਮ ਬਹੁਤ ਅੱਛੀ ਤਰ੍ਹਾਂ, ਜਿਹੜਾ ਜੋਸ਼ ਹੈ ਸਾਡੇ 'ਚ ਉਹ ਅਸੀਂ ਆਪਾਂ ਪੂਰਾ ਅੱਗੇ ਲੈ ਕੇ ਜਾਈਏ। ਆਪਾਂ ਪੂਰੀ ਵੂਮੈਨਸ ਨੂੰ ਮੇਰੀ ਅਪੀਲ ਹੈ, ਲੇਡੀਜ਼ ਨੂੰ ਅਪੀਲ ਹੈ, ਮੇਰੀਆਂ ਭੈਣਾਂ ਨੂੰ ਅਪੀਲ ਹੈ, ਮੇਰੀਆਂ ਸਹੇਲੀਆਂ ਨੂੰ ਅਪੀਲ ਹੈ ਕਿ ਆਪਾਂ ਵੂਮਨ ਐਮਪਾਵਰਮੈਂਟ ਦਿਖਾਣੀ, ਆਪਾਂ ਦਿਖਾਣਾ ਕਿ ਇੱਕ ਲੇਡੀਜ਼ ਜਿਹੜੀ ਹੈ ਉਹ ਵੀ ਆਪਣਾ ਪੂਰਾ ਕੰਮ ਕਰਵਾ ਸਕਦੇ ਆ। ਆਪਾਂ ਡਿਪੈਂਡ ਨਹੀਂ ਰਹਿਣਾ ਕਿਸੇ ਤੇ ਕਿ ਅਸੀਂ ਉਹੀ ਕਰਾ ਸਕਦੇ ਵਾਰਡ। ਜੇ ਆਪਾਂ ਲੇਡੀਜ਼ ਹੈ, ਮੈਂ ਕੰਮ ਕਰਾਂਗੀ ਸਾਰੇ ਇਹਨਾਂ ਦੇ ਆਪ ਜਾ ਕੇ ਸਾਰੇ। ਔਰ ਇੱਕ ਤਾਂ ਐਮਐਲਏ ਸਾਹਿਬ ਜਿਹੜੇ ਆ, ਉਹਨਾਂ ਨੇ ਸ਼ੁਰੂ ਤੋਂ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਜੋ ਵੀ ਹੈ ਤੁਹਾਨੂੰ ਸਾਥ ਦਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਦਿੱਤੀ ਹੈ ਸੀਟ ਤੇ ਉਹਨਾਂ ਨੂੰ ਆਪਾਂ ਝੋਲੀ ਪਾਣੀ ਹੈ ਸੀਟ ਇਹਨਾਂ ਦੀ ਨਾ। ਬਹੁਤ ਹੀ ਵਧੀਆ ਐਮਐਲਏ ਸਾਹਿਬ।
ਮੇਰਾ ਨਾਮ ਹੈ ਜੀ ਦੀਪਕ ਮਾਕਨ, ਮਗਰ ਇਹ ਸਾਡਾ ਵਾਰਡ ਹੈ ਲੇਡੀਜ਼ ਤੇ ਆ ਮੇਰੀ ਵਾਈਫ ਸੋਨਫ ਦੀਪਕ ਮਾਕਨ, ਇਹ ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ। ਤੇ ਮੈਂ ਵਾਰਡ ਵਾਸੀਆਂ ਨੂੰ, ਆਪਣੇ ਪੂਰੇ ਵਾਰਡ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ 21 ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਸਾਨੂੰ ਪਾ ਕੇ ਸਾਨੂੰ ਕਾਮਯਾਬ ਬਣਾਓ।
ਕਿਉਂ ਵੋਟ ਪਾਉਣ ਤੁਹਾਨੂੰ, ਕੀ ਵਿਕਾਸ ਦੇ ਕੰਮ ਕੀਤੇ ਤੁਸੀਂ?
ਦੇਖੋ ਜੀ, ਜਿਹੜਾ ਵਿਕਾਸ ਹੈ ਸਾਡੇ ਵਾਰਡ ਦੇ ਵਿੱਚ, ਜਿਹੜਾ ਪਿਛਲੇ 30 ਸਾਲਾਂ ਤੋਂ ਵਿਕਾਸ ਨਹੀਂ ਹੋਇਆ, ਉਹ ਵਿਕਾਸ 2-2.5 ਸਾਲਾਂ ਦੇ ਵਿੱਚ ਹੋ ਗਿਆ। ਸਾਡੇ ਵਾਰਡ ਦੇ ਵਿੱਚ ਮੁਹੱਲਾ ਕਲੀਨਿਕ ਬਣ ਗਿਆ, ਜਿਹੜੀਆਂ ਸੀਵਰੇਜ ਲਾਈਨਾਂ 30-30, 40-40 ਸਾਲ ਤੋਂ ਨਹੀਂ ਬਣ ਪਈਆਂ ਸੀਗੀਆਂ, ਉਹ ਪੈ ਗਈਆਂ। ਸਾਰੀਆਂ ਗਲੀਆਂ, ਸਾਰੇ ਰੋਡ, ਦੋ ਤਿੰਨ ਚਾਰ ਟਿਊਬਵੈੱਲ ਨਵੇਂ ਲੱਗ ਗਏ। ਅਤੇ ਵਿਕਾਸ MLA Ashok Prashar ਜੀ ਨੇ ਸਾਡੇ ਵਾਰਡ ਦੇ ਵਿੱਚ ਜਿਹੜੇ ਕੰਮ ਹੈ, ਉਹਦੀ ਪੂਰੀ ਝੜੀ ਲਗਾਈ ਹੋਈ ਹੈ ਕੰਮਾਂ ਦੀ ਉਹਨਾਂ ਨੇ।
ਮੌਕਾ ਮਿਲਦਾ ਤੁਹਾਨੂੰ ਕਿ ਪਾਰਟੀ ਦੇ ਲੋਕ ਇਹ ਵਿਕਾਸ ਦੇ ਕੰਮ ਵਧੀਆ ਕਰਾਏ ਜਾਊ, ਹੋਰ ਕੀ ਵਧੀਆ?
ਦੇਖੋ ਜੀ, ਕੰਮ ਤਾਂ ਚੱਲਦੇ ਹੀ ਪਏ ਆ। ਜੇ ਸਾਨੂੰ ਸਾਡੇ ਵਾਰਡ ਦੇ ਲੋਕ ਆਸ਼ੀਰਵਾਦ ਦੇ ਕੇ ਜਿਤਾਉਂਦੇ ਆ, ਤਾਂ ਇਸ ਤੋਂ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਕੰਮ ਕਰਾਏ ਜਾਣਗੇ।
ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲਦਾ ਜਾਂ ਪਬਲਿਕ ਜਾਂਦੇ ਹੋ?
ਦੇਖੋ ਜੀ, ਮੈਂ ਤਾਂ ਇਸ ਮੁਹੱਲੇ ਦਾ ਹੀ ਬੱਚਾ, ਇੱਥੇ ਹੀ ਜੰਮੇ, ਇੱਥੇ ਹੀ ਸਾਡਾ ਪੂਰਾ ਚਾਰ ਸਾਰੀ ਜ਼ਿੰਦਗੀ ਹੋ ਗਈ ਸਾਨੂੰ ਇੱਥੇ ਰਹਿੰਦੇ ਹੀ, ਅਤੇ ਮੇਰੀ ਵਾਈਫ ਵੀ ਇੱਥੇ ਹੀ ਰਹਿ ਰਹੀ ਹੈ, ਉਹਦਾ ਮੇਰਾ ਸਹੁਰਾ ਪਰਿਵਾਰ ਵੀ ਇੱਥੇ ਹੀ ਹੈ। ਲੋਕਾਂ ਦਾ ਇੰਨਾ ਕੁ ਹੁੰਗਾਰਾ ਮਿਲ ਰਿਹਾ ਕਿ ਜਿੱਥੇ ਜਾ ਰਹੇ ਹਾਂ ਕਿ ਪੂਰਾ ਪਬਲਿਕ ਵੱਲੋਂ ਬਹੁਤ ਪਿਆਰ ਮਿਲ ਰਿਹਾ ਸਾਨੂੰ।
ਵਾਲਮੀਕੀ ਸਮਾਜ ਬਹੁਤ ਆ ਤੁਹਾਡੇ ਇਲਾਕੇ ਦੇ ਵਿੱਚ, ਉਹਨਾਂ ਨਾਲ ਵੀ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਦੇਖੋ, ਵਾਲਮੀਕੀ ਸਮਾਜ ਨੂੰ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਤੁਸੀਂ, ਸਾਰਾ ਸਮਾਜ ਹੀ ਉੱਦਾਂ ਸਾਡੇ ਨਾਲ ਆ, ਫਿਲਹਾਲ ਸਾਰਾ ਵਾਲਮੀਕ ਸਮਾਜ ਸਾਡੇ ਨਾਲ ਹੀ ਹੈ, ਫਿਰ ਵੀ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹਾਂਗੇ ਕਿ ਤੁਸੀਂ ਆਪਣਾ ਇੱਕ ਕੀਮਤੀ ਵੋਟ ਸਾਨੂੰ ਪਾ ਕੇ ਸਾਨੂੰ ਕਾਮਯਾਬ ਬਣਾਓ।
ਕਿੱਦਾਂ ਦੇ ਫਿਰ ਲੋਕਾਂ ਨੂੰ ਕੀ ਹੁਣ ਰੈਲੀਆਂ ਕੀਤਾ, 2 ਦਿਨ ਰਹਿ ਗਏ ਆ, ਹੁਣ ਕਿੱਦਾਂ ਦਾ ਮਨ ਦੇ ਵਿੱਚ ਗੱਲਾਂ ਆ ਰਹੀਆਂ?
ਨਹੀਂ, ਦੇਖੋ ਜੀ, ਲੋਕਾਂ ਨੇ ਤਾਂ ਕਲੀਅਰ ਕਰਤਾ ਹੋਇਆ, ਲੋਕਾਂ ਨੇ ਤਾਂ ਦੇਤਾ ਹੋਇਆ ਫਤਵਾ। ਜੋ ਲੋਕਾਂ ਵੱਲੋਂ ਪਿਆਰ ਮਿਲ ਰਿਹਾ, ਰੋਜ਼-ਰੋਜ਼ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, 10 ਤੋਂ 15 ਰੈਲੀ ਘਰਾਂ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ, ਲੋਕ ਸਾਨੂੰ ਬੁਲਾ ਰਹੇ ਆ, ਲੋਕਾਂ ਦੇ ਵਿੱਚ ਉਤਸ਼ਾਹ ਹੀ ਬਹੁਤ ਹੈ। ਲੋਕਾਂ ਨੂੰ ਇੱਕ ਚਾਅ ਹੈ ਕਿ ਯਾਨੀ ਕਿ ਸਾਨੂੰ ਵੋਟਾਂ ਪਾਉਣ ਦਾ। ਲੋਕ ਤਾਂ ਕਹਿੰਦੇ ਕਿ ਹੁਣੀ ਪਵਾ ਲਓ ਵੋਟਾਂ ਸਾਡੇ ਕੋਲੋਂ।
ਮੇਅਰ ਬਣਾਓਗੇ?
ਹਾਂਜੀ, ਡੈਫੀਨੇਟਲੀ 100% ਲੁਧਿਆਣੇ ਦੇ ਲੋਕਾਂ ਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੈ, ਇਹ ਸਰਕਾਰ ਕੰਮ ਕਰਨ ਵਾਲੀ ਹੈ, ਇਹ ਗੱਲਾਂ ਵਾਲੀ ਸਰਕਾਰ ਨਹੀਂ ਹੈ। ਜਿੱਦਾਂ ਲੁਧਿਆਣੇ ਦੀ ਜਨਤਾ ਨੇ, ਪੰਜਾਬ ਦੀ ਜਨਤਾ ਨੇ ਮੁੱਖ ਮੰਤਰੀ ਬਣਾਇਆ ਲੁਧਿਆਣੇ, ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ 92 MLA ਬਣਾਏ ਆ, ਉੱਦਾਂ ਯਾਨੀ ਕਿ ਸਾਡਾ ਲੁਧਿਆਣੇ ਸ਼ਹਿਰ ਕੀ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੇ ਆ, ਉੱਥੇ ਉੱਥੇ ਮੇਅਰ ਆਮ ਆਦਮੀ ਪਾਰਟੀ ਦਾ ਹੀ ਬਣੂਗਾ।
ਲੱਗਦਾ ਜੀ ਤੁਹਾਨੂੰ ਆਮ ਪਾਰਟੀ ਵੋਟਾਂ ਕਾਫੀ ਪੈ ਸਕਦੀਆਂ, ਜਿੱਤ ਵੀ ਸਕਦੇ ਹੋ ਤੁਸੀਂ, ਮੇਅਰ ਵੀ ਬਣਾ ਸਕਦੇ ਹੋ। ਕੀ ਲੱਗਦਾ ਵਿਕਾਸ ਦੇ ਕੰਮ ਜਿਹੜੇ ਤੁਸੀਂ 600 ਯੂਨਿਟ ਹੈ, ਲੋਕਾਂ ਨੂੰ ਬਿਜਲੀ ਮਾਫ ਹੋਈ ਹੈ, ਉਹਦੇ ਕਰਕੇ ਵੀ ਤੁਹਾਨੂੰ ਮਿਲੂਗਾ ਹੌਸਲਾ?
ਦੇਖੋ ਜੀ, ਕੰਮਾਂ ਨੂੰ ਤਾਂ ਪ੍ਰੈਫਰੈਂਸ ਹੈ ਹੀ ਹੈ। ਜਿਹੜੀ ਸਰਕਾਰ ਕੰਮ ਕਰੇਗੀ, ਇਹ ਕੋਈ ਸਰਕਾਰ ਗੱਲਾਂ ਵਾਲੀ ਨਹੀਂ ਹੈ। ਇਹ ਸਰਕਾਰ ਨੇ ਜਿਹੜੇ ਕੰਮ ਹੈ ਆਪਣੇ ਲਾਸਟ ਟਾਈਮ 'ਤੇ ਨਹੀਂ ਕੀਤੇ। ਜੋ ਕੇਜਰੀਵਾਲ ਸਾਹਿਬ ਨੇ ਜਾਂ ਭਗਵੰਤ ਮਾਨ ਸਾਹਿਬ ਨੇ 2022 'ਚ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ 600 ਯੂਨਿਟ ਬਿਜਲੀ ਫ੍ਰੀ, ਮੁਹੱਲਾ ਕਲੀਨਿਕ, ਸਰਕਾਰੀ ਸਕੂਲਾਂ ਨੂੰ ਵਧੀਆ ਬਣਾਉਣਾ, ਵਿਕਾਸ, ਸਰਕਾਰੀ ਨੌਕਰੀਆਂ, ਉਹਨਾਂ ਨੇ ਆਪਣੇ ਪਹਿਲੇ ਸਾਲ ਡੇਢ ਸਾਲ ਦੇ ਵਿੱਚ ਸ਼ੁਰੂ ਕਰਤਾ। ਸਾਡਾ ਜਿਹੜਾ ਇਲਾਕਾ ਵਾ ਕਿਲ੍ਹਾ ਮੁਹੱਲਾ, ਇਹ ਕੋਈ ਬਾਹਲਾ ਸ਼ਾਹੂਕਾਰਾਂ ਦਾ ਇਲਾਕਾ ਨਹੀਂ ਹੈ। ਇੱਥੇ ਹੈਂਡ ਟੂ ਮਾਊਥ ਲੋਕ ਹੈ, ਜਿਨ੍ਹਾਂ ਨੇ ਸਵੇਰੇ ਕਮਾ ਕੇ ਸ਼ਾਮੀ ਖਾਣਾ, ਅਤੇ ਉਹਨਾਂ ਲੋਕਾਂ ਨੂੰ ਬਹੁਤ ਹੀ ਬੈਨੀਫਿਟ ਮਿਲ ਰਿਹਾ ਕਿ 600 ਯੂਨਿਟ ਬਿਜਲੀ ਫ੍ਰੀ। ਤਕਰੀਬਨ 90 ਤੋਂ 95% ਲੋਕਾਂ ਦਾ ਬਿੱਲ ਸਾਡੇ ਏਰੀਏ ਦੇ ਵਿੱਚ ਨਹੀਂ ਆ ਰਿਹਾ। ਉਸ ਤੋਂ ਬਾਅਦ ਮੁਹੱਲਾ ਕਲੀਨਿਕ, ਜਿੱਥੇ ਬਹੁਤ ਹੀ ਵਧੀਆ ਡਾਕਟਰ ਸਾਹਿਬ ਬੈਠੇ ਨੇ, 200, 300, 400-400 ਦੀ ਵੀ ਰੇਸ਼ੋ ਰੋਜ਼ ਹੋ ਜਾਂਦੀ ਉੱਥੇ ਪੇਸ਼ੈਂਟ ਦੀ, ਡੇਲੀ ਰੋਜ਼ ਉੱਥੇ ਆ ਰਹੇ ਨੇ।